ਕੋਈ ਬੰਦਾ ਸਾਬਤ ਕਰ ਦੇ, ਇੱਥੇ ਵੀਜ਼ਾ ਗੇਟ ਤੇ ਕਿਸੇ ਦੇ ਪੈਸੇ ਮਰੇ ਹੋਣਾ ਨਾ ਸ਼ਾਹ।
ਬਿਲਕੁਲ ਸਾਬਿਤ ਕਰ ਦੇ, ਆ ਦੇ ਲਓ।
ਹੁਣੇ ਖੋਲ੍ਹੇ ਨਾ।
ਹੁਣੇ ਹੁਣੇ।
ਐਂ ਕਾਗਜ਼ ਆਉਣੇ ਤੇ ਵੀਹਾਂ ਕੁ ਦਿਨਾਂ 'ਚ ਵੀਜ਼ਾ ਆ ਜਾਣਾ। ਏਜ ਦਾ ਕੋਈ ਮਸਲਾ ਹੀ ਨਹੀਂ, ਰਿਫਿਊਜ਼ਲ ਦਾ ਕੋਈ ਚੱਕਰ ਹੀ ਨਹੀਂ, ਪਰ ਉਹਦੇ ਡਾਕੂਮੈਂਟ ਤਾਂ ਚਾਹੀਦੇ ਆਪਾਂ ਨੂੰ।
ਬਿਲਕੁਲ, ਕੋਈ ਮਸਲਾ ਨਹੀਂ, ਕੋਈ ਚੱਕਰ ਨਹੀਂ। ਜਿਹੜੇ ਰਿਫਿਊਜ਼ਲ ਕੇਸ ਉਹਨਾਂ ਪੁਰਾਣੇ ਜਿਹੜੀ ਏਜੰਟ ਕੋ ਫਾਈਲ ਲਵਾਈ, ਉਹਦੇ ਸਾਰੇ ਪੇਪਰ ਮੈਨੂੰ ਚਾਹੀਦੇ ਹੋਣਗੇ।
ਹਾਂ, ਜ਼ਰੂਰ ਲੈ ਕੇ ਆਇਓ, ਕਿਉਂਕਿ ਅੱਜ ਦੀ ਡੇਟ 'ਚ ਤੁਹਾਨੂੰ ਕਹਿਣਾ ਮੈਂ ਗੱਲ, ਪੈਸੇ ਨਹੀਂ ਮਰਨੇ।
ਹੂੰ
ਵੀਹਾਂ ਦਿਨਾਂ 'ਚ ਵੀਜ਼ਾ ਨਾ, ਸਟੱਡੀ ਦੇ ਪੈਸੇ ਬੜੇ ਲੱਗਦੇ ਜੇ, ਇੱਥੇ ਪੈਸੇ ਵੀ ਘੱਟ ਲੱਗਣੇ, ਜਾਂਦਿਆਂ ਵੀਜ਼ਾ ਕਨਵਰਟ ਹੋ ਜਾਣਾ ਆ, ਕੰਮ ਕਰਨ ਲਾ ਆਪਣਾ ਲਾਲਾ ਲਾਲਾ ਹੋ ਜਾਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਕਿਸੇ ਬੰਦੇ ਕੋਲ ਸਕਿੱਲ ਆ ਨਾ, ਉਹ ਬੰਦੇ ਨੂੰ ਮੈਂ ਕਹਿੰਦਾ ਕਨੇਡਾ ਦਾ ਵਿਜ਼ਟਰ ਲੈਣਾ ਚਾਹੀਦਾ।
ਬਹੁਤ ਵਧੀਆ। ਜੇ ਜਿਹਦੇ ਕੋ ਹੱਥ ਦੇ ਆਪਣੀ ਕੋਈ ਕਲਾ ਹੈ ਨਾ, ਵਧੀਆ ਸਕਿੱਲਡ ਹੈ, ਕਿਸੇ ਨੂੰ ਕੋਈ ਮਤਲਬ ਕੋਈ ਵੀ ਤਰ੍ਹਾਂ ਦਾ ਮਤਲਬ ਕੰਮ ਹੈ ਨਾ, ਉਹ ਉਹਨੂੰ ਜੇ ਆਂਦਾ ਨਾ ਤੇ ਕਨੇਡਾ ਜਾਂ ਬਾਹਰਲਾ ਕੋਈ ਜਿਹੜਾ ਵੀ ਮੁਲਕ ਆ, ਉਹਨਾਂ ਲਈ ਬਹੁਤ ਬੈਨੀਫਿਟ ਹੈ। ਇਸ ਕਰਕੇ ਆਪਾਂ ਜਿਹੜੇ ਕੈਨੇਡਾ ਦੇ ਵਿਜ਼ਟਰ ਵੀਜ਼ੇ ਆਪਾਂ ਜਿਹੜੇ ਸ਼ੁਰੂ ਕੀਤੇ ਆ ਨਾ, ਇੱਕ ਸਾਲ ਤੋਂ ਕਰਦੇ ਆ ਰਹੇ ਆ। ਜਿੰਨੇ ਕੁ ਵੀਜ਼ੇ ਆਪਾਂ ਲਵਾਤੇ, ਸ਼ਾਇਦ ਹੀ ਕਿਸੇ ਪੰਜਾਬ 'ਚ ਕਿਸੇ ਏਜੰਟ ਨੇ ਵਿਜ਼ਟਰ ਵੀਜ਼ੇ ਲਵਾਏ ਹੋਣ ਮਾਂ ਬੱਚੇ ਦੇ।
ਦੋ ਸਾਲ ਤੋਂ ਬਾਅਦ ਸ਼ਾਹ ਜੀ ਪਾਉਂਦੇ ਵਾ ਲਗਾਤਾਰ, ਹਮ ਰੂਟੀਨ ਚ।
ਦੋ ਸਾਲ ਤੋਂ ਪਾ ਰਹੇ, ਬਿਲਕੁਲ ਹਾਂ, ਮਤਲਬ ਬਹੁਤ ਵੀਜ਼ਾ ਲਵਾਤਾ ਹੋਇਆ ਆਪਾਂ।
ਹਾਂ,
ਇਹ ਵੀਜ਼ਾ ਦੀ ਇੱਕੋ ਖਾਸੀਅਤ ਆ ਇਹਨਾਂ ਦੇ, ਆਉਣੇ ਹੀ ਆਉਣੇ ਆ, ਮਤਲਬ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਆਣੇ, ਬਟ ਮਦਰ ਜਾਂ ਫਾਦਰ ਦੇ ਨਾਲ ਹੀ ਆਣੇ ਆ।
ਕਿ ਇਹ ਆਉਣੇ ਹੀ ਆਉਣੇ ਆ, ਸੌ ਪਰਸੈਂਟ ਰੇਸ਼ੋ ਚੱਲਣ ਦੀ ਇਹਨਾਂ ਦੀ।
ਜਿਹੜੇ ਸਿੰਗਲ ਉਹ ਛੱਬੀ ਸਾਲ ਤੋਂ ਉੱਪਰ, ਮੈਂ ਕਿਹਾ ਅਨਪੜ੍ਹ ਹੋਵੇ, ਜਿੱਦਾਂ ਮਰਜ਼ੀ ਹੋਵੇ, ਭਾਵੇਂ ਅੰਗੂਠਾ ਵੀ ਲਾਂਦਾ ਹੋਵੇ, ਸਾਈਨ ਵੀ ਨਾ ਪਾਸਪੋਰਟ ਤੇ ਕੀਤੇ ਹੋਣ, ਫਿਰ ਵੀ ਵੀਜ਼ਾ ਲੈ ਕੇ ਦੇਵਾਂਗੇ।
ਜੇ ਕੋਈ ਅਨਪੜ੍ਹ ਹੋਵੇ ਸ਼ਾਹ,
ਤੇ ਪ੍ਰੂਫ ਹੈ, ਸਾਡੇ ਕੋਲ ਵੀਜ਼ੇ ਹੈਗੇ ਇਹੋ ਜਿਹੇ ਜਿਹੜੇ ਆਪਾਂ ਜਿਨ੍ਹਾਂ ਦੇ ਚੈੱਕ ਕਰ ਸਕਦੇ ਮੇਰੇ ਆਫਿਸ ਆ ਕੇ।
ਚੈੱਕ ਕਰ ਸਕਦੇ ਹੋ।
ਜਿਹੜੇ ਬੱਚੇ ਅਨਪੜ੍ਹ ਆ, ਜਿਨ੍ਹਾਂ ਨੇ ਅੱਠਵੀਂ ਵੀ ਨਹੀਂ ਕੀਤੀ, ਪੰਜਵੀਂ ਕੀਤੀ, ਸਾਈਨ ਵੀ ਨਹੀਂ ਕਰਨੇ, ਉਹ ਵੀ ਕਨੇਡਾ ਦੇ ਵਿਜ਼ਟਰ ਵੀਜ਼ੇ ਲਵਾ ਕੇ ਉਹਨਾਂ ਨੂੰ ਕਨੇਡਾ ਭੇਜਿਆ ਵਾ। ਇਹ ਸਾਡੇ ਕੋਲ ਪ੍ਰੂਫ ਹੈਗੇ, ਆ ਕੇ ਆਫਿਸ ਚੈੱਕ ਕਰ ਸਕਦੇ ਹੋ।
ਸ਼ਾਹ ਜੀ, ਕੋਈ ਕਹੋ ਨਾ ਸਟਿੱਕਰ ਆ, ਪੱਕੇ ਆਏ
ਮੈਂ ਕਿਹਾ ਪੱਕ ਧਿਆਨ ਨਾਲ ਲਾ ਨਾ ਦੇ ਮੇਰਾ ਵੀਰ।
ਉਹ, ਕਿਉਂਕਿ ਆਏ ਹੋਏ ਅਗਲੇ ਨੇ ਪੈਸੇ, ਤੁਸੀਂ ਆਣ ਕੇ ਵੈਰੀਫਾਈ ਕਰ ਸਕਦੇ ਆ, ਵਿਦ ਪ੍ਰੂਫ ਪਏ ਆ।
ਹਾਂ ਹਾਂ,
ਕਿਉਂਕਿ ਕੋਈ ਵੀ ਹੁਣ ਤੁਸੀਂ ਕਹੋ ਕਿਸੇ ਤੋਂ ਇਕੱਠੇ ਕਰ ਲਏ, ਇਕੱਠੇ ਨਹੀਂ ਕੀਤੇ, ਆਪਣੇ ਹੀ ਆ ਸਾਰੇ ਸ਼ਾਹ ਜੀ।
ਬਿਲਕੁਲ ਪ੍ਰੂਫ ਹੈ ਯਾਰ। ਹਾਂ।